ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਛੇ ਸੱਜਰਾ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਕੋਈ ਨੀਲੀ ਦੀ ਤੇ ਜਿਨ੍ਹਾਂ ਦੇ ਵਿੱਚੋਂ ਚਾਰ ਸੂਈਆਂ ਵਾ ਤੇ ਦੋ ਸੂਣ ਵਾਲੀਆਂ ਵਾ, ਤੇ ਕੋਈ ਨੀਲੀ ਦੀ ਆ ਤੇ ਕੋਈ ਮੋਹਰਾ ਦੀ ਆ।
ਆ ਚਾਰ ਸੂਈਆਂ, ਦੋ ਸੂਣ ਵਾਲੀਆਂ। ਐ ਬੱਬਾ ਜੀ ਕਰ ਲਿਆ ਵਧੀਆ ਵੇਖ।
ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ।
ਕਿੰਨਾ ਓਏ ਬੱਚੇ ਨੇ ਕਰ ਲਿਆ ਸਾਰਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਤੇ ਪੇਂਟ ਦਾ ਕੰਮ ਚੱਲਣ ਦਿਆ ਫਿਰ ਪੂਰਾ?
ਹਾਂਜੀ ਹਾਂਜੀ
ਪੂਰਾ ਫਿਰ ਲਿਸ਼ਕਾ ਦੇ ਲੱਗੇਗੇ।
ਹਾਂਜੀ ਹਾਂਜੀ
ਨਹੀਂ, ਸੋਹਣਾ ਕੰਮ ਹੋਣ ਦਿਆ ਵਾ। ਚਲੋ ਪੇਂਟ ਵਾਲੇ ਭਾਜੀ ਵੀ ਸੋਹਣਾ ਵਧੀਆ ਕੰਮ ਕਰਨ ਦੇ ਆ।
ਹਾਂਜੀ। ਆਹੋ, ਵਧੀਆ ਕਰਦਾ ਕੰਮ, ਲਾਉਂਦਾ ਟਾਈਮ ਜ਼ਰੂਰ ਵੱਧ ਪਰ ਕਰਦਾ ਵਧੀਆ ਕੰਮ ਹੈ।
ਹਾਂਜੀ ਹਾਂਜੀ, ਤੇ ਠੀਕ ਹੈ, ਸਾਰੇ ਕਿਤੇ ਫਿਰ ਕਰਾ ਦੇਣਾ ਵਾ।
ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ, ਤੇ ਅੱਜ ਫਿਰ ਛੇ ਮੱਝਾਂ ਨਾ, ਦੋ ਸੂਣ ਵਾਲੀਆਂ ਤੇ ਬਾਕੀ ਸੂਈਆਂ ਸਾਰੇ।
ਹਾਂਜੀ ਹਾਂਜੀ ਜੀ। ਚਾਰ ਸੂਈਆਂ, ਹਾਂਜੀ।
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਕਾਫੀ ਖੂਬਸੂਰਤੀ ਦੀ ਝੋਟੀ ਆ,
ਪਹਿਲਣ ਝੋਟੀ ਸੂਈ ਹੈ ਵੀਰ ਜੀ, ਵੇਖੋ। ਨੀਲੀ ਰਾਵੀ, ਟੇਢਾ ਚੀਰ,
ਨੀਲੀ ਦੀ ਝੋਟੀ ਆ ਜਿਹੜੀ ਆ ਦੇਖ ਸਕਦੇ ਜੇ।
ਟੇਢੇ ਚੀਰ ਵਾਲੀ ਵੇਖੋ, ਨਾਸ ਵੀ ਬੱਗੀ।
ਤੇ ਚੰਗੀ ਰੀਝ ਨਾਲ ਸਾਂਭੀ ਹੈ ਕਿਸੇ ਵੀਰ ਨੇ।
ਪਹਿਲਣ ਹੈ ਵੀਰ ਜੀ, ਪਹਿਲਣ ਪਹਿਲਣ।
ਸੂਆ ਪਹਿਲਾਂ ਹੀ? ਠੀਕ ਹੈ, ਪਹਿਲਾ ਹੀ ਸੂਆ ਜਿਹੜਾ ਇਹਦਾ, ਤੇ ਚੰਗੇ ਕੱਦ ਕਾਠ ਦੀ ਤੇ ਚੰਗੇ ਪਿੱਠ ਪੁੜੇ ਦੀ।
ਹੁਣੇ ਅਜੇ ਆਈ ਆ, ਪਸਮਾ ਤਾਂ ਲੱਗਾ, ਹੁਣੇ ਅਜੇ ਪਾਸ ਕਰਕੇ ਲੈ ਆਂਦੀ। ਦੁੱਧ ਗਿਆਰਾਂ ਕਿਲੋ, ਦਸ ਕਿਲੋ ਕਰਕੇ ਦੇਣੀ ਝੋਟੀ।
ਠੀਕ ਆ, ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ। ਸੂਈ ਨਾਲ ਤੇ ਬੱਚਾ ਕੋਈ ਦਸ ਦਿਨ ਲਾ ਲੇ, ਬਾਰਾਂ ਦਿਨਾਂ ਦਾ ਲਾ ਲੇ।
ਆਹ ਬੱਚਾ ਜੀ ਮਗਰ ਕੱਟਾ ਜੀ।
ਕੱਟਾ ਬੜਾ ਦੁੱਧ, ਅੱਧਾ ਦੁੱਧ ਛੱਡਦੇ, ਇੱਕ ਅਗਲਾ ਥਾਂ ਤੇ ਇੱਕ ਪਿਛਲਾ ਛੱਡਦੇ ਆ। ਪਰ ਦੋਵਾਂ ਥਾਂ ਜਾਂਦੇ ਸਾਢੇ ਪੰਜ ਕਿਲੋ ਦੁੱਧ ਚੋਂਦੇ ਆ।
ਠੀਕ ਹੈ ਜੀ,
ਗਿਆਰਾਂ ਕਿਲੋ ਦੁੱਧ ਆ, ਪਰ ਦਸ ਕਿਲੋ ਕਰਕੇ ਦੇਣੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਲੋੜਾ ਓਏ ਮੇਰੇ ਛਿੱਟਾ ਪਾਈ ਨਹੀਂ। ਵੇਖੋ ਜੀ।
ਕਾਫੀ ਖੂਬਸੂਰਤ ਜੀ ਝੋਟੀ ਆ ਜਿਹੜੀ। ਬਾਕੀ ਚਲੋ ਜਿੰਨੀ ਵੀ ਆ ਸਫਾਈ ਚ ਥੱਲੇ। ਇੱਕ ਵਾਰੀ ਵੀਰ ਜੀ ਤੁਸੀਂ ਸਿੱਧੇ ਤੌਰ ਤੋਂ
ਬਾਪਾ ਜੀ ਅੰਦਰ ਕੱਢੋ।
ਅੱਜ ਲੈ ਆਓ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਸੂਆ ਪਹਿਲਾ ਜੀ। ਹਾਂ ਦੇਖ ਸਕਦੇ, ਤੇ ਆਹੀ ਕੱਟਾ ਜੀ ਇਹਦਾ,
ਆ ਵੇਖੋ ਸਾਰੀ ਮਹੀਂ ਚੱਕਰ ਯਾਰ, ਸਾਰੀ ਮਹੀਂ ਭਰ ਗਈ ਹੈ।
ਸੋਹਣੀ ਝੋਟੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਕਿਹੜਾ
ਬਾਕੀ ਇਹ ਆ ਵੀ ਇਹ ਥੋੜੀ ਕੁ ਦੇਰ ਹੋਈ ਆਈ ਨੂੰ, ਤਾਈਓ ਜੇ ਡਿੰਗੀ ਵੀ ਜਾਂਦੀ ਹੈ। ਤੇ ਕਿੰਨਾ ਫਿਰ ਇਹ ਵੀਰ ਜੀ ਇਹਦਾ ਮੁੱਲ?
ਮੁੱਲ ਇਹੋ ਜਿਹੀ ਚੀਜ਼ ਹੈ ਭਾਵੇਂ ਵੀਰ ਜੀ ਡੇਢ ਲੱਖ ਕਰ ਲਈ, ਇਹੋ ਜਿਹੀ ਚੀਜ਼ ਆ ਗਏ।
ਹਾਂਜੀ, ਇਹ ਆ ਕਿ ਚਲੋ ਸਾਂਭੀ ਚੰਗੀ ਆ, ਸਾਂਭੀ ਕਿਸੇ ਵੀਰ ਨੇ।
ਚੀਜ਼ ਕੀ ਝੋਟੀ ਵਰਗੀ, ਇਧਰ ਵੇਖੋ। ਸ਼ਾਮ ਸ਼ਾਮਾਂ ਨੂੰ ਬਾਕੀ ਕੋਈ ਵੇਖੇ ਤੇ ਦੁਪਹਿਰਾਂ ਦਾ ਟਾਈਮ ਹੈ, ਲੇਵਾ ਲੈ ਕੇ ਨਹੀਂ ਵੀਰ ਜੀ ਝੋਟੀ ਕੋ ਤੁਰ ਹੁੰਦਾ, ਇੰਨੀ ਥੱਲੇ ਫਸ ਗਈ ਹੈ।
ਅੱਛਾ, ਠੀਕ ਆ। ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਇਹਦਾ ਵਾ ਸੋਹਣ ਪੁਣੇ ਦਾ ਮੁੱਲ ਵੀ ਪੈਣਾ ਵਾ।
ਝੂਠੇ ਕੋਲੋਂ ਨਿੰਦਣ ਯੋਗ ਨਹੀਂ ਹੈ ਝੋਟੀ।
ਹਾਂਜੀ ਹਾਂਜੀ,
ਮੁੱਲ ਇਹਦਾ ਲੱਖ ਜੇ, ਦੱਸ ਦੋ ਕਿੰਨੇ ਦੇ ਦਈਏ?
ਤੇ ਜੈਸ ਨੋ ਨੱਬੇ ਦੀ ਦੇ ਦਈਏ ਜੈਸ ਨੂੰ।
ਪਚਾਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ, ਕਰ ਦਾਂਗੇ।
ਬਾਕੀ ਚਲੋ ਛੋਟ ਛਾੜ ਮੌਕੇ ਤੇ ਕਰ ਦੇਣਾ।
ਦਸ ਕਿਲੋ ਦੁੱਧ ਤਿਆਰ ਹੋਊਗਾ ਝੋਟੀ ਥੱਲੇ ਹੁਣ ਬੋਲੇ ਦਾ।
ਠੀਕ ਆ, ਤੇ ਗਾਂ ਕੋਈ ਸਾਂਭ ਕਰੂਗਾ ਤੇ ਵਧਾ ਲਊਗਾ।
ਵੀਰ ਜੀ ਸੱਠ ਪੈਂਹਠ ਹਜ਼ਾਰ ਦੀ ਉਦਾਂ ਹੀ ਹੈ ਝੋਟੀ, ਜਿੰਨਾ ਵਜਨ ਝੋਟੀ ਦਾ।
ਠੀਕ ਹੈ ਜੀ।
ਆਹ ਇਹ ਹਰਿਆਣੇ ਦੀ ਪਿਓਰ ਦੂਜਾ ਸੂਆ, ਚੌਦਾਂ ਪੰਦਰਾਂ ਕਿਲੋ ਵੀਰ ਜੀ ਨੇ ਪਹਿਲਾਂ ਦੁੱਧ ਚੋਆਇਆ। ਵੇਖੋ ਗੱਭਣ, ਵੇਖੋ ਝੋਟੀ ਜਿਹੜੇ ਹੱਥਾਂ ਲੈਂਦੀ ਹੈ ਵੀ,
ਇਹ ਗੱਭਣ ਜੇ। ਬਾਕੀ ਇਹਦਾ ਵੀ ਕੱਦ ਕਾਠ ਪਿੱਠ ਪੂੜਾ ਚੰਗਾ, ਇੱਕੋ ਜਿਹੀਆਂ ਹੀ ਆ ਦੋਵੇਂ ਮੱਝਾਂ ਜਿਹੜੀਆਂ।
ਬਿੱਲੀਆਂ ਅੱਖਾਂ ਦੋਵੇਂ।
ਅੱਜ ਲੈ ਆਓ, ਤੋਰ ਦਈਏ ਇਹਨਾਂ ਨੂੰ। ਆਹ ਦੇਖ ਸਕਦੇ ਜੇ, ਪੂਰੀ ਖੂਬਸੂਰਤ ਝੋਟੀ ਆ ਜਿਹੜੀ ਇਹ ਵੀ। ਆਹ ਦੇਖ ਸਕਦੇ ਹੈਗੀ, ਇਹ ਵੀ ਰਾਜੀ ਯਾਤਰਾ ਤੇ ਥੱਲਿਓਂ ਚੰਗੀ ਭਰਨੀ ਹੈ ਇਹ ਵੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ?
ਮੁੱਲ ਦਾ ਵੀਰ ਜੀ ਲੱਖ ਹੀ ਜੇ। ਵੇਖੋ ਝੋਟੀ ਥੱਲਿਓਂ ਕਿੱਦਾਂ ਦੀ ਹੈ, ਹਜੇ ਹਫਤਾ ਨਹੀਂ ਝੋਟੀ ਸੂੰਦੀ।
ਜਾਇਜ਼ ਜੀ ਗੱਲ ਕਰੀਏ ਇਸ ਤਰ੍ਹਾਂ,
ਨੱਬੇ ਹਜ਼ਾਰ ਦੀ ਝੋਟੀ ਦੇ ਦਈਏ,
ਬਰਾਬਰ ਹੀ ਕਰ ਦਈਏ ਉਹਦੇ ਜਿੰਨਾ ਹੀ।
ਦੇ ਦਾਂਗੇ।
ਪਚਾਸੀ ਦੀ ਉਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ।
ਹਾਂਜੀ, ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਝੋਟੀ ਦਾ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ? ਠੀਕ ਹੈ। ਤੇ ਹੁਣ ਇੱਕ ਆ ਵੀ ਮੱਝ ਚੰਗੇ ਕੱਦ ਕਾਠ 'ਚ ਆ
ਇਹ ਦੂਜਾ ਦਿਨ ਜੇ ਸੂਈ ਨੂੰ ਦਸ ਨੌ ਦਸ ਕਿਲੋ ਬੋਲਾ ਤਿਆਰ ਹੋਊਗਾ, ਪੰਦਰਾਂ ਕਿਲੋ ਦੁੱਧ ਚਵਾ ਜਾਊਗੀ ਬਈ।
ਤੇ ਥੱਲਿਓਂ ਬੜੀ ਤਿਆਰ ਹੋਈ ਆ ਇਹ ਵੀ।
ਚੌਦਾਂ ਪੰਦਰਾਂ
ਲੈ ਆਓ,
ਚੌਦਾਂ ਪੰਦਰਾਂ ਕਿਲੋ ਵੀਰ ਜੀ ਦੁੱਧ ਦਊਗੀ ਬਈ। ਮਗਰ ਇਹਦੇ ਕਟਾ ਜੀ
ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ, ਅਜੇ ਤਾਜੀ ਸੂਈ ਆ, ਅਜੇ ਬੋਲੇ 'ਚ ਹੀ ਆ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਆਹ ਦੇਖ ਸਕਦੇ ਜੀ, ਹਵਾਨਾ ਚੰਗਾ ਦਿਖਾਉਂਦੀ ਹੈ ਪਛਾਣ ਵੀ।
ਗਾਈਆਂ ਵਾਂਗੂ ਵਾਲੇ ਬਦਲੇ
ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦਈਏ ਆਪਾਂ?
ਤੇ ਗਾਵਾਂ ਵਾਂਗੂ ਵੀਰ ਜੀ ਚੱਡਾ ਖਾਂਦੀ ਥੱਲੇ।
ਹਾਂਜੀ ਹਾਂਜੀ।
ਓ ਥੱਬਾ ਲਾਈ ਫਿਰਦੀ ਆ ਅੱਗੇ ਥਾਂ ਨੂੰ ਵੇਖੋ ਕਿੱਥੇ ਕਿੱਥੇ ਥਣ ਲਗਾ ਤਾ।
ਤੇ ਕਿੰਨੇ ਦੀ ਜੈਸ ਨਾਲ ਕਰ ਦਈਏ?
ਮੁੱਲ ਇਹਦਾ ਅੱਸੀ ਹਜ਼ਾਰ ਦੇ,
ਤੇ ਵਿੱਚੋਂ ਕਰਦੇ ਕਮਾਨ ਤਨ ਹਜ਼ਾਰ ਛੱਡ ਦਈਏ ਵਿੱਚੋਂ।
ਪਝੱਤਰ ਦੀ ਦੇ ਦਈਏ, ਤਿਹੱਤਰ ਦੀ ਦੇ ਦਾਂਗੇ।
ਅੱਛਾ, ਤਿਹੱਤਰ ਹਜ਼ਾਰ ਦੀ ਦੇ ਦੋਗੇ, ਠੀਕ ਹੈ।
ਹਾਂਜੀ।
ਤੇ ਆਹ ਦੇਖ ਸਕਦੇ ਪਛਾਣ, ਹਵਾਨਾ ਚੰਗਾ ਇਹਦਾ। ਤੇ ਹੁਣ ਇੱਕ ਹੋਰ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ।
ਇਹ ਥੱਲੇ ਵੀਰ ਜੀ ਦਸ ਕਿਲੋ ਦੁੱਧ ਤਿਆਰ ਹੋਊ, ਮਗਰ ਕਟਾ ਇਹ ਨੀਲੀ ਦਾ ਇਹਦੇ।
ਕਿੰਨੇ ਦਿਨ ਹੋਏ ਸੂਈ ਨੂੰ ਇਹਨੂੰ?
ਸੂਈ ਨੂੰ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ ਤੇ ਦਸ ਲੀਟਰ ਦੁੱਧ ਜਿਹੜਾ ਕਹਿੰਦੇ ਤਿਆਰ ਆ। ਤੇ ਮਗਰ ਇਹਦੇ ਵੀ ਕੱਟਾ ਵਾ ਜਿਹੜਾ,
ਉਹ ਬੱਚਾ ਹੁਣ ਖੋਲੀ ਹੈ।
ਇਹਦਾ ਵੀ ਹਵਾਨਾ ਦੇਖ ਸਕਦੇ ਜੇ ਲਾਗੇ ਤੋਂ। ਤੇ ਆਹ ਕੱਟਾ ਜਿਹੜਾ ਨੀਲੀ ਦੀ ਮੱਝ ਹੁਣੇ ਤੁਹਾਨੂੰ ਦਿਖਾਈ ਆ। ਜਿਹੜੀ ਇਹ ਤੋਂ ਪਹਿਲਾਂ ਇੱਕ ਤਾਜ਼ੀ ਸੂਈ ਤੁਹਾਨੂੰ ਦਿਖਾਈ, ਉਹਦਾ ਬੱਚਾ ਵਾ, ਬਿਲਕੁਲ ਤਾਜ਼ਾ ਹੀ ਬੱਚਾ ਵਾ, ਕਾਫੀ ਪਲਿਆ ਬੱਚਾ ਇਹ ਵੀ। ਜਿਹੜੀ ਹੁਣ ਇੱਕ ਸੂਈ ਤੁਹਾਨੂੰ ਹੋਰ ਦਿਖਾਉਣੀ ਤੇ ਉਹਦਾ ਬੱਚਾ ਜਿਹੜਾ ਆ ਵਾ। ਤੇ ਵੀਰ ਜੀ ਫਿਰ ਦੱਸੀਏ ਮੁੱਲ ਇਹਦਾ ਆਪਾਂ ਨੀਲੀ ਦੀ ਮੱਝ ਦਾ।
ਇਹਦਾ ਮੁੱਲ ਵੀਰ ਜੀ ਬਹੱਤਰ ਹਜ਼ਾਰ,
ਸੱਤਰ ਦੀ ਦੇ ਦਈਏ, ਅਠਾਹਠ ਦੀ ਦੇ ਦੋਗੇ ਤੇ ਦੁੱਧ ਦਸ ਲੀਟਰ ਹੁਣ ਚਵਾ ਦੋਗੇ ਕਰ।
ਦੋ ਹੀ ਛੱਡ ਦਾਂਗੇ। ਹਾਂਜੀ, ਚਵਾ ਕੇ ਖੜੇ ਕੋਈ।
ਠੀਕ ਆ। ਤੇ ਹੁਣ ਜਿਹੜੀ ਇੱਕ ਆਹ ਵਾਲੀ ਮੱਝ ਜੇ, ਇਹ ਗੱਭਣ ਆ ਜਿਹੜੀ ਹਨਾ,
ਇਹ ਵੀ ਤਿਆਰ ਜੇ, ਪੰਜ ਚਾਰ ਦਿਨ ਲੈ ਜੂਗੀ ਦੁੱਧ। ਇਹ ਵੀ ਤੇਰਾਂ ਚੌਦਾਂ ਕਿਲੋ ਵਾਲੀ ਹੈ ਵੀਰ ਜੀ, ਵੱਡੀ ਮਹੀਂ ਜੇ।
ਤੋਰ ਦੋ ਫਿਰ ਇਹਨੂੰ। ਬਾਕੀ ਚੰਗੇ ਕੱਦ ਕਾਠ 'ਚ ਆ ਇਹ ਵੀ, ਥੱਲਿਓਂ ਚੰਗੀ ਭਰਨੀ, ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ ਵਾ। ਆਹ ਦੇਖ ਸਕਦੇ ਹਵਾਨਾ ਇਹਦਾ ਥੱਲਿਓਂ ਲਾਗੇ ਤੋਂ, ਅਜੇ ਤਿਆਰ ਹੋਣੀ ਆ। ਥਣ ਵੀ ਚੰਗਾ ਦੂਰ ਦੂਰ ਆ ਜਿਹੜਾ ਇਹਦਾ, ਉਹ ਦੇਖ ਸਕਦੇ ਜੇ, ਚੰਗੇ ਗੈਪ ਤੇ ਥਣ ਆ। ਤੇ ਇਹਦਾ ਫਿਰ ਮੁੱਲ ਪਝੱਤਰ ਹਜ਼ਾਰ, ਜੱਸ ਨੂੰ ਹੀ ਕਰ ਦੋ।
ਪਝੱਤਰ ਹਜ਼ਾਰ। ਹਾਂਜੀ, ਸੱਤਰ ਹਜ਼ਾਰ ਦੀ ਵੀਰ ਜੀ ਦੇਵਾਂਗੇ।
ਅੱਛਾ, ਸੱਤਰ ਹਜ਼ਾਰ ਦੀ।
ਸੂਪੀ ਮਹੀਂ ਤੇ ਪਚਾਸੀ ਹਜ਼ਾਰ ਦੀ ਹੈ। ਵੇਖੋ ਕਿਦਾਂ ਥਾਲੇ ਵਾਲਾ ਲੱਗਾ ਹੈ ਮਹੀਂ, ਵੇਖੋ ਚੰਗਾ ਝੱਲਾ ਵੀ ਆਪਾਂ ਨੂੰ ਬਹੁਤ ਆਹ।
ਹਾਂਜੀ, ਬਾਕੀ ਹੈਗੀ ਵੀ ਠੰਡੀ ਸੀਲ ਆ। ਠੀਕ ਹੈ।
ਪਹਿਲਾਂ ਝੋਟੀ ਸੂਈ ਜੀ,
ਇੱਕ ਆ ਪਹਿਲਾਂ ਸੂਆ ਸੂਈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹਫ਼ਤੇ ਡੇਢ ਡੇਢ ਹੋ ਗਿਆ ਜੀ।
ਜਿਹੜਾ ਉਹ ਬੱਚਾ ਖਲੋਤਾ ਦਿਖਾਇਆ ਤੁਹਾਨੂੰ, ਉਹ ਇਹਦਾ ਬੱਚਾ ਆ। ਤੇ ਬਾਕੀ ਸਰੀਰੋਂ ਚਲੋ ਥੋੜੀ ਜਿਹੀ ਕਾਰੀ ਆ, ਲਿੱਸੀ ਆ ਥੋੜੀ ਕੁ,
ਝੋਟੀ ਬੜੀ ਚੰਗੀ, ਚਵਾਈ ਬੜੀ ਚੰਗੀ, ਦੁੱਧ ਵੀ ਹੋਣਾ ਛੇ ਸੱਤ ਕਿਲੋ ਦੁੱਧ ਵੀ ਥੱਲੇ ਹੈਗਾ ਜੀ ਵੀਰ ਜੀ।
ਸਾਂਭੀ ਨਹੀਂ ਕਿਸੇ ਨੇ। ਚਲੋ ਕਿੰਨਾ ਦੁੱਧ?
ਦੁੱਧ ਸੱਤ ਕਿਲੋ ਛੇ ਕਿਲੋ ਕਰਕੇ ਦੇਣੀ,
ਛੇ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਪਹਿਲਾ ਸੂਆ ਝੋਟੀ ਸੂਈ ਆ। ਉਸ ਤਰ੍ਹਾਂ ਇਹ ਆ ਵੀ ਮੂੰਹ ਮੱਥੇ ਦੀ ਜਿਹੜੀ ਠੀਕ ਆ, ਤੇ ਉਸ ਤਰ੍ਹਾਂ ਕਿਸੇ ਨੇ ਸਾਂਭੀ ਘੱਟ ਹੈ, ਜੇ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਹੋ ਸਕਦਾ ਵੱਧ ਵੀ ਜਾਵੇ।
ਦੁੱਧ ਅੱਠ ਕਿਲੋ ਦੇਈ ਜਾਊਗੀ।
ਆਹ ਦੇਖ ਸਕਦੇ ਛੋਟੇ ਸਿੰਗ ਦੀ ਝੋਟੀ ਆ ਜਿਹੜੀ।
ਤੇ ਹਲੇ ਦੁੱਧ ਮੌਕੇ ਤੇ ਛੇ ਕੁ ਕਿਲੋ ਹੀ ਆ ਜਿਹੜਾ ਕਹਿੰਦੇ।
ਛੇ ਸੱਤ ਕਿਲੋ ਦੁੱਧ ਦੇ ਬੱਚੇ ਦਾ ਪਾ ਕੇ।
ਤੇ ਇਹਦਾ ਫਿਰ ਮੁੱਲ ਪੰਜਾਹ ਹਜ਼ਾਰ।
ਮੁੱਲ ਇਹਦਾ ਪੰਜਾਹ ਹਜ਼ਾਰ। ਹਾਂਜੀ।
ਜੈਸ ਨੋ ਹੀ ਕਰੋ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਕਿ ਹੋਰ ਕਰ ਦੋਗੇ ਮਨ ਮੁੱਕ?
ਹਾਂਜੀ, ਕੋਈ ਨਹੀਂ, ਛੋੜ ਛਾੜ ਕਰ ਦਾਂਗੇ।
ਠੀਕ ਹੈ, ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਬਾਕੀ ਕੋਈ ਇੱਥੋਂ ਨਾ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ, ਦੋ ਹੀ ਗੱਬਣਾ ਵਾ, ਚਾਰ ਸੂਈਆਂ ਵਾ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਪਸ਼ੂ ਖਰੀਦੋ ਜੀ।
ਤਸੱਲੀ ਕਰਕੇ ਖੜੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।